ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ BS motor garage Barnala city ਵੱਲੋਂ। ਤੁਹਾਡਾ ਭਰਾ ਬਿੱਟੂ ਚਾਹਲ ਲੈ ਕੇ ਆਇਆ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਗੱਡੀ ਫੋਰਡ ਦੀ ਅੰਡੈਵਰ। ਹਾਂਜੀ, ਇਹ ਗੱਡੀ ਆਪਣੇ ਕੋਲੇ ਕੰਮ ਕਰਵਾਉਣ ਵਾਸਤੇ ਪਹੁੰਚੀ ਆ ਸ੍ਰੀ ਮੁੱਕਤਸਰ ਸਾਹਿਬ ਤੋਂ। ਆਪਾਂ ਅੰਡੈਵਰ ਦੀ ਰਾਈਟ ਸਾਈਡ ਦੀ ਬੈਕ ਵਿੰਡੋ ਆ ਜਿਹੜੀ, ਇਹ ਸਾਰੀ ਰੀਪੇਂਟ ਕਰਨੀ ਆ। ਤੇ ਕਸਟਮਰ ਦੀ ਡਿਮਾਂਡ ਸੀ ਕਿ ਮੈਨੂੰ ਡਾਊਟਫੁੱਲ ਆ ਕਿ ਪਹਿਲਾਂ ਵੀ ਇਸ ਵਿੰਡੋ ਦੇ ਕਲਰ ਦਾ ਥੋੜ੍ਹਾ ਬਹੁਤਾ ਫਰਕ ਸੀਗਾ, ਵੀ ਹੁਣ ਤੁਸੀਂ ਪੂਰੀ ਵਿੰਡੋ ਨੂੰ ਓਕੇ ਦੀ ਰਿਪੋਰਟ ਕਰਕੇ ਮੈਨੂੰ ਕਲਰ ਮੈਚਿੰਗ ਬੰਨਿਓ ਮੇਰੀ ਤਸੱਲੀ ਕਰਵਾ ਕੇ ਦੇ ਦਿਓ। ਮੈਂ ਪਹਿਲਾਂ ਬਹੁਤ ਵੇਟ ਕੀਤੀ ਆ ਤੁਹਾਡੇ ਕੋਲੋਂ ਕੰਮ ਕਰਵਾਉਣ ਦੀ। Thank you ਬਾਈ ਜੀ ਤੁਹਾਡਾ ਵੇਟ ਕਰਨ ਦੇ ਲਈ ਬਹੁਤ ਬਹੁਤ। ਤੇ ਆਪਾਂ ਓਕੇ ਦੀ ਰਿਪੋਰਟ ਗੱਡੀ ਨੂੰ ਕਰਕੇ, ਕਲਰ ਮੈਚਿੰਗ ਸਭ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਕਰਕੇ ਗੱਡੀ ਕਰ ਲਈ ਆ ਤਿਆਰ। ਤੇ ਬਲਜੀਤ ਨੇ ਲਾਤੀ ਟੇਪ ਪਿੱਲਰ ਦੇ ਉੱਪਰ, ਹੋ ਗਈ ਓਕੇ ਦੀ ਰਿਪੋਰਟ। ਫਾਈਨਲ ਲੁੱਕ ਤੁਹਾਡੇ ਸਾਹਮਣੇ ਆ, ਕਰੋ check colour quality, colour finishing, ਬਹੁਤ ਹੀ ਸੋਹਣਾ ਕੰਮ ਹੋਇਆ। ਤੁਹਾਨੂੰ ਤੁਹਾਡੇ ਭਰਾਵਾਂ ਦਾ ਕੀਤਾ ਹੋਇਆ ਕੰਮ ਲੱਗਦਾ ਵਧੀਆ ਤਾਂ ਮੇਰਾ ਵੀਰ ਸਪੋਰਟ ਜ਼ਰੂਰ ਕਰਿਆ ਕਰੋ ਲਾਈਕ, ਕਮੈਂਟ, ਸ਼ੇਅਰ ਕਰਕੇ, ਤਾਂ ਜੋ ਕਿ ਆਪਣੇ ਕੰਮ ਦੀਆਂ ਵੀਡੀਓ ਉਹਨਾਂ ਕਸਟਮਰਾਂ ਤੱਕ ਪਹੁੰਚਦੀਆਂ ਹੋ ਜਾਣ ਜਿਹੜੇ ਬੰਦੇ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਆ। ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you.